ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ,
ਤੁਸੀਂ ਇਹਨਾਂ ਨੇ ਕਰੋ।
ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ।
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ।
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ। ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ।
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ।
ਤੁਸੀਂ ਇਹਨਾਂ ਨੇ ਕਰੋ।
ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ।
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦਾ ਤਾਂ ਪਹਿਲਾਂ ਵਿਰੋਧ ਆ। ਬੱਬੂ ਜੀ, ਬੱਬੂ ਜੀ, ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ।
ਤੁਸੀਂ ਇਹਨਾਂ ਨੇ ਕਰੋ।
ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਕਿਸਾਨਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ ਅਸੀਂ, ਕਿਸਾਨ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਦੇ।
ਸੁਣਿਓ ਜੀ। ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ
ਨਾ ਨਾ ਨਾ, ਸਾਨੂੰ ਕੋਈ ਨਹੀਂ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਆਵਾਜ਼ 'ਚ?
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਦੇ ਹਾਂ।
ਇਹ ਵੀ ਕਿਸਾਨਾਂ ਦੇ ਹਿੱਤ ਦੀ ਗੱਲ ਕਰੇ।
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਚਲੋ, ਪੰਜਾਬ ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ। ਠੀਕ ਹੈ ਜੀ। ਬੱਬੂ ਜੀ, ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ।
ਸਾਨੂੰ ਵਿਸ਼ਵਾਸ ਨਹੀਂ ਹੈ ਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਖੜ ਜਾਓ ਜੀ, ਖੜ ਜਾਓ ਜੀ, ਖੜ ਜਾਓ ਜੀ।
ਰੋਲਾ ਨਾ ਪਾਓ ਯਾਰ।
ਉਹ ਜ਼ੀਰੋ ਹੋ ਗਿਆ।
ਚੁੱਪ ਕਰੋ ਯਾਰ, ਚੁੱਪ।
ਉਹਦੀ ਗੱਲ ਇੱਥੇ ਨਾ ਰੱਖੀਏ। ਉਹ ਭਾਈ, ਉਹਦੀ ਗੱਲ ਇੱਥੇ ਨਾ ਰੱਖੀਏ, ਉਹਦੇ ਤਾਂ ਪਹਿਲਾਂ
ਸਾਹਿਬ ਸਾਹਿਬ ਕੋਈ ਵੇਚ
ਕੀ ਜਿਤਾਇਆ ਜੇ ਉਹਨੂੰ ਸਾਰਿਆਂ ਨੇ?
ਵਿਰੋਧ ਆ।
ਕੀ ਕੀ ਕੀਤਾ ਕੀ ਕੀਤਾ ਕੀ ਭਗਵੰਤ ਮਾਨ ਨੇ ਕੀਤਾ ਕੀ ਹੈ?
ਬੱਬੂ ਜੀ, ਬੱਬੂ ਜੀ, ਤੋ ਰੰਧਾਵਾ ਸਾਹਿਬ, ਇੱਕ ਮਿੰਟ, ਸਾਡੀ ਫਾਈਨਲ ਟਾਕ ਆ, ਅਸੀਂ ਇੰਨੀ ਲੰਬੀ ਗੱਲ ਨਹੀਂ ਕਰਦੇ।
ਤੁਸੀਂ ਇਹਨਾਂ ਨੇ ਕਰੋ।
ਸਾਡੀ ਆਖਰੀ ਗੱਲ ਆ, ਤੁਸੀਂ ਕੁਰਸੀ ਤੇ ਬੈਠ ਕੇ ਕੀ ਕਰਨਾ ਉਹ ਸਾਡੇ ਕੋਲ ਪਤਾ।
ਆਪਾਂ ਕਿਸਾਨਾਂ ਕਿਸਾਨਾਂ ਦੇ ਹੱਕ ਦੀ ਗੱਲ ਕਰਨੀ ਹੈ, ਅਸੀਂ ਕਿਸਾਨ ਪਰਿਵਾਰ ਤੋਂ ਕੋਈ ਏਡੀ ਗੱਲ ਨਹੀਂ ਕਰਕੇ।
ਸੁਣਿਓ ਜੀ, ਮੈਂ ਕਹਿੰਦਾ ਅੱਜ ਤੁਹਾਡੀ ਆਤਮਾ ਚੰਗੀ ਹੋ ਸਕਦੀ ਹੈ। ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਤਾਕਤ ਜਿਹੜੀ ਹੈ ਨਾ, ਉਹ ਸਿਧਾਂਤ ਮਾਰਦੀ।
ਬਾਅਦ ਚ ਕਿਉਂ ਆਤਮਾ ਨੂੰ?
ਜ਼ਿਲ੍ਹੇ ਦਾ ਲਾਈਵ।